ਚੱਲ, ਕੰਮ ਮੁੱਕ ਗਏ ਸਾਰੇ।
ਉਹ ਮੇਰੀ ਗੱਲ ਸੁਣ, ਸਾਰੀ ਦਿਹਾੜੀ ਸ਼ੀਸ਼ੇ ਦੁਆਲੇ ਰਹਿੰਦੀ ਆ, ਕੋਈ ਘਰ ਦਾ ਕੰਮ ਧੰਦਾ ਵੀ ਕਰ ਲਿਆ ਕਰ।
ਬਸ।
ਹੈਂ?
ਕਰਤੀ ਨਾ ਉਹੀ ਗੱਲ, ਹੈਂ? ਨਾ ਘਰ ਦੇ ਕੰਮ ਕਰਨ ਵਾਸਤੇ ਕੋਈ ਹੋਰ ਰੱਖੀ ਆ? ਮੈਂ ਹੋਈ ਕਰਦੀ ਆ ਸਾਰੇ। ਲੱਗੀ ਆ ਨਾ ਸਮਝ? ਆ ਜਾ ਕੇ ਬਸ ਮੇਰੇ ਦੁਆਲੇ ਹੋਣਾ ਆਉਂਦਾ ਤੁਹਾਨੂੰ। ਹੋਰ ਤੇ ਕਿਤੇ ਗੁਆਂਢੀਆਂ ਸਾਹਮਣੇ ਤੇ ਗੱਲ ਨਹੀਂ ਆਉਂਦੀ।
ਮੇਰੀ ਗੱਲ ਸੁਣ ਲਾ, ਆਲੂਆਂ ਦੀ ਤਰੀ ਤੂੰ ਇੱਕ ਦਿਨ ਬਣਾ ਲੈਨੀ ਆ, ਤਿੰਨ ਦਿਨ ਮੁੜ ਕੇ ਤੂੰ ਖਵਾਉਂਦੀ ਰਹਿੰਦੀ ਆ, ਹੈਂ?
ਤੇ ਆਲੂਆਂ ਦੀ
ਆ ਜਾ ਕੇ ਮੁੜ ਘੁੜ ਕੇ ਇੱਥੇ, ਮੁੜ ਘੁੜ ਕੇ ਇੱਥੇ, ਇੱਥੇ ਕੀ ਬੱਧਾ ਵਾ, ਹੈਂ?
ਕੀ ਗੱਲ ਆ? ਸਾਰਾ ਦਿਨ ਮਰ ਜਾਓ ਘਰ ਦਾ ਕੰਮ ਕਰ ਕਰਕੇ, ਤੇ ਬੰਦੇ ਨੇ ਆਪਣੇ ਆਪ ਵੇਖਣਾ ਹੁੰਦਾ ਵਾ ਨਾ। ਤੁਹਾਡਾ ਕੀ ਇਰਾਦਾ ਵਾ?
ਉਹ ਮੁੰਡਾ ਗਿਆ, ਅਜੇ ਤੱਕ ਆਇਆ ਨਹੀਂਗਾ।
ਆ ਜਾਂਦਾ ਵਾ।
ਹੈਂ?
ਆਇਆ ਨਹੀਂਗਾ ਮੁੰਡਾ। ਤੁਸੀਂ ਨਾ ਮੇਰੇ ਦੁਆਲੇ ਹੋਇਆ ਕਰੋ, ਮੇਰੇ ਸਿਰ ਦੇ ਵਾਲਾਂ ਨੂੰ ਪਿਆ ਕਰੋ ਬਸ।
ਮੈਂ ਜਦੋਂ ਵੇਹਨਾ ਵਾਂ, ਜਦੋਂ ਬਾਹਰੋਂ ਅੰਦਰੋਂ ਆਉਣਾ ਵਾਂ, ਆਉਂਦੇ ਸ਼ੀਸ਼ੇ ਗਾੜੀ ਕਿਤੇ ਪੁੱਠੇ ਵਾਲ ਆਉਂ ਨੂੰ, ਕਦੇ ਆਉਂ ਨੂੰ ਤੇ ਕਦੇ ਆਉਂ ਨੂੰ, ਹੈਂ? ਉਮਰ ਦੇ ਹਿਸਾਬ ਨਾਲ ਨਾ ਕੋਈ ਸ਼ਰਮ ਕਰਿਆ ਕਰ।
ਨਾ ਕਿੱਡੀ ਕੁ ਹੋ ਗਈ ਉਮਰ ਮੇਰੀ, ਹੈਂ? ਐਵੇਂ ਗੱਲਾਂ ਕਰੀ ਜਾਂਦੇ ਆ ਉਮਰ ਦੇ ਹਿਸਾਬ ਦੇ ਨਾਲ।
ਇੱਥੇ।
ਤੁਸੀਂ ਤੇ ਆਉਂ ਕਹਿਣ ਜਿੱਦਾਂ ਮੈਂ ਬੁੱਢੀ ਹੋ ਗਈ ਹੁੰਦੀ ਆ।
ਹਾਂ।
ਕੀ ਗੱਲ ਆ,
ਜਾ ਰੋਟੀ ਪਾਣੀ ਬਣਾ ਕੇ ਮਾਸਾ, ਮੁੰਡੇ ਨੇ ਵੀ ਆਉਣਾ, ਉਹਨੇ ਖਾਣੀ ਰੋਟੀ ਆਣ ਕੇ।
ਸਾਰਾ ਦਿਨ ਨਾ ਖੁਦੜੀ ਬਣੀ ਰਵਾਂ, ਸਿਰ ਖਿਲਾਰ ਕੇ ਤੁਰੀ ਫਿਰਦੀ ਰਵਾਂ, ਫੇਰ ਮੈਂ ਬੜੀ ਚੰਗੀ, ਹਨਾ, ਫੇਰ ਮੈਂ ਅਕਲ ਵਾਲੀ। ਤੇ ਜੇ ਮੈਂ ਆਪਣਾ ਆਪ ਥੋੜਾ ਬਹੁਤਾ ਮੂੰਹ ਸਿਰ ਵਾਹ ਲਿਆ ਵਾ, ਤੇ ਫੇਰ ਕਹਿਣਾ ਵੀ ਹਾਂ, ਤੂੰ ਸ਼ੀਸ਼ੇ ਗਾੜੀ ਰਹਿੰਦੀ ਸਾਰਾ ਦਿਨ। ਤੁਹਾਡਾ ਵੀ
ਮੂੰਹ ਸਿਰ ਕੇ ਇੱਕ ਵਾਰੀ ਵਾਹੇ ਤੇ ਫੇਰ ਵਾ ਨਾ, ਆ ਜਾ ਕੇ ਸ਼ੀਸ਼ੇ ਗਾੜੀ, ਆ ਜਾ ਕੇ ਸ਼ੀਸ਼ੇ ਗਾੜੀ। ਜਾਪਦੀ ਗੱਲ ਆ, ਅਲਮਾਰੀ ਚੋਂ ਕੱਢਣਾ ਪੈਣਾ ਇੱਥੋਂ ਸ਼ੀਸ਼ਾ।
ਕੱਢ ਲਓ।
ਕਰਦੀ ਕੀ ਫਿਰਦੀ ਐ, ਵੇਖਾਂ।
ਆਹੋ।
ਢੇਲੇ ਕਿੱਦਾਂ ਕੱਢਦੀ ਗਾੜੀ।
ਕੱਢਣੇ ਨੀ।
ਇੰਨਾ ਨਹੀਂ ਰੋਟੀ ਪਾਣੀ ਤੇ ਕਿਤੇ ਕਰ ਲਾ ਮਾਸਾ। ਆ ਜਾਣਾ।
ਜ਼ਬਾਨ ਵੇਖ ਕਿੱਦਾਂ ਚੱਲਦੀ ਆ। ਮੇਰੇ ਸਾਹਮਣੇ ਚੱਲਦੀ ਆ ਨਾ, ਗੁਆਂਢੀਆਂ ਸਾਹਮਣੇ ਤੇ ਗੱਲ ਨਹੀਂ ਆਉਂਦੀ। ਜਦੋਂ ਆਉਂਦੀ ਅਗਲੀ, 20 ਗੱਲਾਂ ਸੁਣਾ ਜਾਂਦੀ ਆ। ਮੁੜ ਕੇ ਤੇ ਕੁਛ ਬੋਲਿਆ ਨਹੀਂ ਜਾਂਦਾ ਗਾੜੀ। ਨਾ ਉਹਦਾ ਬੰਦਾ ਕੁਛ ਛੱਡਦਾ ਤੇ ਨਾ ਉਹ ਛੱਡਦੀ ਆ। ਉਦੋਂ ਫਿਰ ਮੇਰੇ ਵੱਲ ਵੇਖਣਾ ਹੁੰਦਾ ਕਿ ਹੁਣ ਇਹ ਬੋਲੇ, ਹੈਂ? ਤੇ ਗੱਲਾਂ ਮੇਰੇ ਨਾਲ ਵੇਖ ਤੇ ਟੁੱਪ ਟੁੱਪ ਆਉਂਦੀਆਂ ਵਾ। ਹੱਦ ਹੋਈ ਆ। ਅੱਜ ਮੈਂ ਆਲੂ ਮਟਰ ਨਹੀਂ ਬਣਾਏ, ਅੱਜ ਮੈਂ ਮਟਰ ਪਨੀਰ ਬਣਾਇਆ ਵਾ, ਨਾਲੇ ਮੈਂ ਮਸਰਾਂ ਦੀ ਦਾਲ ਬਣਾਈ ਆ। ਹੈਂ? ਇਹ ਬੰਦੇ ਨੇ ਨਾ ਮੇਰਾ ਉਹੀ ਆਲੂ ਤਰੀ ਮਸ਼ਹੂਰ ਕਰ ਛੱਡੀ ਆ ਕਿ ਸਾਰਾ ਹਰ ਵਾਰੀ ਆਲੂ ਤਰੀ ਬਣਾ ਲੈਂਦੀ ਆ। ਜੇ ਕੋਈ ਚੰਗੀ ਚੀਜ਼ ਬਣਾਵਾਂ ਤਾਂ ਵੀ ਨਹੀਂ ਕਿਤੇ ਸਿਫਤ ਕਰਨੀ। ਸਿਫਤ ਤੇ ਕਿਤੇ ਮੂੰਹ ਦੇ ਉੱਤੇ ਹੈ ਹੀ ਨਹੀਂ ਨਾ, 24 ਘੰਟੇ ਲੜੂ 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 ਕਰਦੇ ਰਹਿਣਾ ਹੁੰਦਾ ਵਾ। ਦੱਸ, ਮੇਰੇ ਸਾਹਮਣੇ ਬੋਲਣਾ ਆਉਂਦਾ ਇਹਨਾਂ, ਗੁਆਂਢੀਆਂ ਸਾਹਮਣੇ ਤੇ ਗੱਲ ਨਹੀਂ ਆਉਂਦੀ। ਜਦੋਂ ਅਗਲੀ ਆ ਜਾਂਦੀ ਲੜਨ ਆਪਣੇ ਬੰਦੇ ਨੂੰ ਨਾਲ ਲੈ ਕੇ, ਫਿਰ ਚੁੱਪ ਕਰਕੇ ਅੰਦਰ ਵੜ ਜਾਣਾ ਹੁੰਦਾ ਵਾ ਤੇ ਮੈਨੂੰ ਗਾੜੀ ਕਰ ਦੇਣਾ ਵੀ ਤੂੰ ਲੜ ਹੁਣ ਇਹਨਾਂ ਦੇ ਨਾਲ, ਮੈਂ ਕੀ ਕਰਾਂ? ਹਾਂ।
ਮੰਮੀ, ਮੇਰੀ ਸੁਣੋ ਗੱਲ।
ਦੱਸ, ਕੀ ਗੱਲ ਆ ਹੁਣ?
ਗੱਲ ਕੀ ਆ, ਬੁਲਟ ਲਿਆਂਦਾ ਵਾ।
ਅੱਛਾ।
ਤੇ ਉੱਥੇ ਆ ਗਿਆ ਲੈ ਕੇ ਗਰਾਉਂਡੇ।
ਅੱਛਾ।
ਕਰਨ।
ਬੁਲਟ ਲੈ ਆਏ ਆ ਹੁਣ?
ਆਹੋ।
ਪਤਾ ਨਹੀਂ ਇੰਨੀ ਮਾਇਆ ਕਿੱਥੋਂ ਆਉਣ ਡਈ ਇਹਨਾਂ ਦੇ ਕੋਲੋਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਆਂਦਾ ਕੀ ਇਹ?
ਬੁਲਟ ਲੈ ਆ ਇਹ ਆ ਗਿਆ, ਆਵੇ ਬੁਲਟ, ਆਵੇ ਬੁਲਟ ਨਵਾਂ ਲਿਆਂਦਾ, ਤੁਸੀਂ ਨਹੀਂ ਲਿਆਂਦਾ, ਐਉਂ ਜਿਉਂ ਤੂੰ ਸਪਲੈਂਡਰ ਤੇ ਹੀ ਫਿਰਨ ਡਿਆ ਵਾ ਉਦੋਂ ਦਾ। ਤਾਲੇ ਤੇਰੇ ਘਰਦਿਆਂ ਨੇ ਤੈਨੂੰ ਬੁਲਟ ਲੈ ਕੇ ਦਿੱਤਾ, ਆ ਵੇਖ ਮੈਨੂੰ ਲੈ ਤਾ ਈ। ਉਹ ਬੜਾ ਗੱਲਾਂ ਕਰੇ ਉੱਥੇ ਮੁੰਡਿਆਂ 'ਚ।
ਮੈਨੂੰ ਪਹਿਲਾਂ ਹੀ ਪਤਾ ਵਾ, ਇਹ ਸਾਰੀਆਂ ਕਾਰਸਤਾਨੀਆਂ ਇਹਦੀ ਮਾਂ ਦੀਆਂ ਵਾ। ਹੈ ਪਵਾੜੇ ਪਾਉਣੀ, ਕੋਈ ਨਾ ਕੋਈ ਗੱਲ ਕਰ ਦਿੰਦੀ ਆ, ਰੋਜ਼ ਲੜਨ ਦਾ ਮਸਾਲਾ ਬਣਾਉਂਦੀ ਰਹਿੰਦੀ, ਰੋਜ਼ ਲੜਨ ਦਾ ਵੀ ਬਸ ਮੈਂ ਲੜਨਾ ਵਾ। ਤੇ
ਢਾਈ ਆ ਇਹ ਦਿੰਦੀ ਆ ਚੁੱਕਣਾ ਕਰਨ ਨੂੰ, ਉਹ ਫਿਰ ਆ ਕੇ ਮੈਨੂੰ ਕਰਦਾ ਹੀ ਗੱਲਾਂ।
ਤੂੰ ਨਾ ਹੁਣ ਚੁੱਪ ਕਰ ਜਾ, ਮੈਂ ਤਾਂ ਪਹਿਲਾਂ ਹੀ ਬੜੀ ਔਖੀ ਇਹਨਾਂ ਤੇ, ਉੱਤੋਂ ਹੋਰ ਗੱਲਾਂ ਕਰਦੇ ਆ।
ਮੈਨੂੰ ਵੀ ਲੈ ਕੇ ਦਿਓ ਬੁਲਟ।
ਕੋਈ ਨਹੀਂ, ਤੈਨੂੰ ਵੀ ਲੈ ਦੂੰਗੀ, ਪਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ। ਹੁਣ ਮੈਂ ਚੱਲੀ ਤੇਰੇ ਪਿਓ ਕੋ, ਤੇਰੇ ਪਿਓ ਨੂੰ ਨਾਲ ਖੜ ਕੇ ਨਾ ਅੱਜ ਇਹਨਾਂ ਦਾ ਸਿਰ ਪਾੜ ਕੇ ਹੀ ਆਉਣਾ ਮੈਂ, ਵੇਖੀ ਜਾਊਗੀ ਅੱਜ।
ਜਾਓ ਮਾੜਾ ਜਿਹਾ, ਇਹ ਸਿਰ ਤੇ ਚੜੀ ਜਾਂਦੇ ਸਾਡੇ।
ਤੂੰ ਕਿਉਂ ਫਿਕਰ ਕਰਨਾ ਵਾ ਹੈ ਸਾਡੇ ਹੁੰਦਿਆਂ? ਐਵੇਂ ਨੀ ਗੁੱਸਾ ਕਰੀਦਾ ਹੁੰਦਾ ਕਿਸੇ ਗੱਲ ਦਾ। ਇਹ ਗਵਾਂਢੀ ਤੇ ਵੈਸੇ ਜਾਣ ਕੇ ਖਾਰ ਖਾਂਦੇ ਆ ਸਾਡੇ ਤੋਂ, 24 ਘੰਟੇ ਲੜਨ ਦੇ ਮਸਾਲੇ ਬਣਾਉਂਦੇ ਰਹਿੰਦੇ ਆ। ਕੋਈ ਨਹੀਂ, ਤੂੰ ਫਿਕਰ ਕਾਹਨੂੰ ਕਰਨਾ ਵਾ?
ਹਾਂ।
ਹੁਣੇ ਮੈਂ ਜਾਨੀ ਆ, ਇਹਦੀ ਮਾਂ ਨੂੰ ਤੇ ਨਸਰੀ ਦੇ ਕੇ ਆਉਣੀ ਚੱਜ ਨਾਲ ਵੀ ਆਪਣੇ ਮੁੰਡੇ ਦੀ ਜ਼ਬਾਨ ਨੂੰ ਲਗਾਮ ਦੇ ਕੇ ਰੱਖ, ਜਦੋਂ ਨੀ ਉਦੋਂ ਮੇਰੇ ਮੁੰਡੇ ਦੇ ਜਾ ਕੇ ਗਲ ਪੈ ਜਾਂਦਾ ਵਾ। ਅਸੀਂ ਕੀ ਚੁੱਕਿਆ ਵਾ ਤੁਹਾਡਾ? 24 ਘੰਟੇ ਲੜਾਈ ਵੱਲ ਤੁਰੇ ਰਹਿੰਦੇ ਆ, ਕਦੀ ਮਾਂ ਦੀ ਵਾਰੀ ਆ ਜਾਂਦੀ, ਕਦੀ ਪਿਓ ਦੀ ਆ ਜਾਂਦੀ ਤੇ ਕਦੀ ਆਪਣੇ ਮੁੰਡੇ ਦੀ ਆ ਜਾਂਦੀ ਆ।
ਤੁਸੀਂ ਤੇ ਗੱਲਾਂ ਹੀ ਨਹੀਂ ਕਰਦੇ ਕਿ ਜਿਹੜਾ ਸਾਡਾ ਬਾਪੂ ਆ, ਉਹ ਗੱਲਾਂ ਸੁਣ ਕੇ ਨਾਲ ਹੀ ਹਾਂਜੀ ਹਾਂਜੀ ਠੀਕ ਆ ਜੀ, ਬਸ ਓਕੇ ਆ।
ਵੇ ਉਹ ਮੇਰੇ ਨਾਲ ਹੀ ਲੜਨ ਵਾਲਾ ਘਰੇ, ਬਾਹਰ ਨਹੀਂ ਕੀ ਗੱਲ ਕਰਦਾ ਕਿਸੇ ਦੇ ਨਾਲ ਕੋਈ ਵੀ।
ਹਾਂ।
ਬਾਹਰ ਤੇ ਬੜਾ ਚੰਗਾ ਬਣਿਆ ਵਾ, ਮੈਨੂੰ ਕਪੱਤੀ ਬਣਾਇਆ ਇਹਨੇ ਸਾਰੇ ਪਿੰਡ ਦੇ ਵਿੱਚ। ਕੋਈ ਨਹੀਂ,
ਯਾਰ ਆਹ ਗੱਲਾਂ ਦਾ ਮੈਨੂੰ ਨਹੀਂ ਪਤਾ, ਜਾਓ ਇਹਨਾਂ ਘਰੇ ਜਾਂ ਕੋਈ ਹੀਲਾ ਕਰ ਦੋ ਇਹਨਾਂ ਦਾ।
ਮੈਨੂੰ ਤਾਂ ਅੱਗੇ ਬੜਾ ਗੁੱਸਾ ਸੀਗਾ ਤੇ ਹੁਣ ਜਿਹੜੀ ਤੂੰ ਮੈਨੂੰ ਗੱਲ ਦੱਸੀ ਆ ਨਾ, ਹੁਣ ਤੇ ਮੈਨੂੰ ਚੜ ਗਿਆ ਪੰਪ, ਹੁਣ ਨਹੀਂ ਮੈਨੂੰ ਰੋਕ ਸਕਦਾ ਕੋਈ।
ਹੋਇਆ ਕਿਤੇ ਇੱਕ ਵਾਰੀ ਕਿਤੇ ਕਹਿ ਕਿ ਅੱਜ ਤੇ ਮੈਂ ਤੇ ਹੱਥੀਂ ਪੈਣ ਲੱਗਾ ਸੀ।
ਹਾਏ ਮੈਂ ਮਰ ਜਾਂ, ਹੱਥੀ ਪੈ ਗਿਆ।
ਆਹੋ।
ਕੋਈ ਗੱਲ ਨਹੀਂ, ਇਹਨੂੰ ਮੈਂ ਦੱਸਣੀ ਆ ਪਤਾ।
ਤੇ ਮੈਨੂੰ ਵੀ ਦੋ ਬੁਲਟ ਲੈ ਕੇ ਤੇ ਮੈਂ ਚੜ੍ਹਾਂ ਇਹਨਾਂ ਦੇ ਸਿਰਾਂ ਤੇ।
ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ, ਤੈਨੂੰ ਵੀ ਬੁਲਟ ਮਿਲ ਜੂਗਾ।
ਹਾਂ, ਚੰਗਾ ਯਾਰ।
ਥੋੜਾ ਨਾ ਹੌਸਲਾ ਰੱਖੀਦਾ ਹੁੰਦਾ ਵਾ। ਵੇਖਿਆ ਹੀ, ਐਡੀ ਕਪੱਤੀ ਆ ਨਾ ਕਿਤੇ ਵੀ ਗੱਲ ਹੀ ਨਹੀਂ ਕਰਨ ਵਾਲੀ। 24 ਘੰਟੇ ਬਸ ਮੇਰੇ ਮੁੰਡੇ ਦੇ ਪੇਸ਼ ਪਈ ਰਹਿੰਦੀ ਆ, ਹੈ ਆ ਜਾ ਕੇ ਉਹਦੇ ਨਾਲ ਲੜਦੀ ਰਹਿੰਦੀ ਆ। ਜੇ ਮੁੰਡਾ ਵਾ ਤੇ ਉਹਦੇ ਨੂੰ ਖਲੋਣ ਦਿੰਦਾ। ਇਹਨੂੰ ਤੇ ਅੱਜ ਮੈਂ ਮੱਤ ਦਿੰਨੀ ਆ ਨਾ, ਤੇ ਆਪਣੇ ਘਰ ਵਾਲੇ ਨੂੰ ਖੜਨੀ ਆ ਨਾ ਨਾਲ, ਜਿਹੜਾ ਚੁੱਪ ਕਰਕੇ ਅੰਦਰ ਵੜ ਕੇ ਬਹਿ ਜਾਂਦਾ ਵਾ ਵੀ ਮੈਨੂੰ ਨਾ ਕਿਸੇ ਦੇ ਸਾਹਮਣੇ ਹੋਣਾ ਪਵੇ। ਚੱਲ ਹਾਂ ਜਰਾ ਕੁ, ਤੇਰੀ ਤੇ ਰੇਲ ਮੈਂ ਬਣਾਉਣੀ ਆ ਰਮਨ ਅੱਜ। ਆਹ ਕੰਮ ਛੱਡੋ ਤੇ ਉੱਠੋ, ਮੇਰੇ ਨਾਲ ਚੱਲੋ।
ਕੀ ਹੋਇਆ ਵਾ?
ਚਲੋ ਗੁਆਂਢਣ ਦੇ ਘਰ।
ਕਿਉਂ, ਕੀ ਗੱਲ ਕੀ ਹੋਈ, ਮੈਨੂੰ ਦੱਸ ਸਹੀ।
ਗੱਲ ਕਾਹਦੀ ਦੱਸਾਂ ਮੈਂ?
ਹੈਂ?
ਅੱਜ ਫੇਰ ਉਹਦਾ ਮੁੰਡਾ ਮੇਰੇ ਮੁੰਡੇ ਦੇ ਹੱਥੀਂ ਪੈ ਗਿਆ।
ਕਿਉਂ?
ਹੈ ਕਿਉਂ ਦਾ ਤੁਹਾਨੂੰ ਨਹੀਂ ਪਤਾ? ਤੂੰ ਲੜਾਈ ਦੇ ਬਹਾਨੇ ਲੱਭਦੇ ਰਹਿੰਦੇ ਮਾਂ ਪੁੱਤ।
ਯਾਰ ਬੜੀ ਮਾੜੀ।
ਕਦੀ ਮਾਂ ਆ ਜਾਂਦੀ ਹੈ ਤੇ ਕਦੀ ਮੁੰਡਾ ਲੜਨ ਡੈ ਪੈਂਦਾ ਮੇਰੇ ਮੁੰਡੇ ਨਾਲ। ਅੱਜ ਜੇ ਤੁਸੀਂ ਉਹਨਾਂ ਦੇ ਘਰ ਜਾ ਕੇ ਕੋਈ ਗੱਲ ਨਾ ਨਾ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਇਹ ਹੋਇਆ ਵੀ ਗਲਤੀ ਆਪਣੇ ਬੱਚੇ ਦੀ ਨਾ ਹੋਵੇ।
ਆਪਣੇ ਬੱਚੇ ਦੀ ਕੋਈ ਗਲਤੀ ਨਹੀਂ ਗੀ, ਠੀਕ ਆ ਨਾ?
ਹੈਂ?
ਉਹ ਆਣ ਕੇ ਗਰਾਉਂਡੇ ਦੇ ਹੱਥੀਂ ਪਿਆ ਸੀਗਾ।
ਹੈਂ?
ਮੋਟਰਸਾਈਕਲ ਲੈ ਕੇ ਆਇਆ ਸੀ ਤੇ ਕਿਤੇ ਮੱਛਰਦਾ ਫਿਰਦਾ ਸੀਗਾ ਤੇ ਨਾਲ ਇਹਨੂੰ ਗੱਲਾਂ ਕਰਦਾ ਸੀ ਸੁਣਾ ਸੁਣਾ ਕੇ।
ਹਾਂ। ਹਾਂ।
ਜੇ ਕੋਈ ਚੀਜ਼ ਲਿਆਂਦੀ ਤਾਂ ਆਪਣੇ ਘਰ ਰੱਖਣ, ਕਿਸੇ ਨੂੰ ਕਾਹਦੀ ਵਿਖਾਵਾ ਕਰਦੇ ਆ।
ਯਾਰ ਬੜੀ ਮਾੜੀ ਗੱਲ ਵਾ, ਅੱਗੇ ਵੀ ਦੋ ਤਿੰਨ ਚਾਰ ਵਾਰੀ ਕਿਹਾ ਵਾ ਇਹਨਾਂ ਨੂੰ ਤੇ ਪਰ ਆਖੇ ਨਹੀਂ ਗਾ ਲੱਗਦਾ ਉਹ।
ਹੁਣ ਤੁਸੀਂ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ ਅੱਜ?
ਹੈਂ? ਚੱਲ ਚੱਲ।
ਚਲੋ ਮੇਰੇ ਨਾਲ।
ਮੇਰੀ ਗੱਲ ਸੁਣ ਲਾ, ਵਾਹਵਾ ਵਾਰਦਾਤ ਕਰੀ ਉਹਨਾਂ ਦੀ।
ਤੁਹਾਨੂੰ ਵੀ ਕਰਨੀ ਪੈਣੀ ਹੈ।
ਮੈਂ ਵੀ ਕਰੂੰਗਾ ਜਿੰਨੇ ਹੋਏ ਮੇਰੇ ਕੋਲ।
ਆਹੋ, ਚਲੋ ਕਰੋ ਗੇਟ ਬੰਦ, ਚੱਲੀਏ।
ਚਲੋ ਆ ਫਿਰ ਤੁਸੀਂ।
ਚਲੋ ਚਲੋ।
ਘਰ ਆ ਗਿਆ ਈ।
ਕਰਦੇ ਆ ਨਾ ਕਰਦੇ ਆ ਨਾ ਗੱਲ ਇਹਨਾਂ ਨਾਲ ਅੱਜ।
ਰੱਜ ਕੇ ਬੇਇੱਜ਼ਤੀ ਕਰਨੀ ਓ ਇਹਨਾਂ ਦੀ, ਤੈਨੂੰ ਮੈਂ ਆਹੋ। ਮਾਰ ਦਿੰਦੀ ਆ ਬੈਲ ਜੀ। ਗੰਦ ਪਾਇਆ, ਲੈਣਾ ਨਹੀਂ ਦੇਣਾ ਨਹੀਂ ਹੈ।
ਹਾਏ ਹਾਏ, ਆ ਗੇਟ ਕੌਣ ਭੰਨਣ ਡੈ ਪਿਆ ਵਾ? ਆ ਵੇਖਿਓ ਹਾਂ, ਗੇਟ ਗਾੜੀ ਕੌਣ ਵਾ? ਚੱਲ ਰਹਿਣ ਹੀ ਦੋ, ਮੈਂ ਆਪ ਹੀ ਜਾਨੀ ਆ। ਕਿਤੇ ਇੱਕ ਵਾਰ ਗੇਟ ਖੜਕਾਇਆ ਵਾ ਤੇ ਹੌਸਲਾ ਕਰੋ ਵੀ ਕੋਈ ਆ ਹੀ ਜਾਂਦਾ।
ਮੈਂ ਖੋਲ ਦੇ ਗੇਟ ਹੁਣ।
ਹਾਏ, ਕੀ ਹੋ ਗਿਆ ਵਾ? ਮੈਂ ਤਾਂ ਆਖਿਆ ਪਤਾ ਨਹੀਂ ਕੀ ਨੇਰੀ ਆ ਗਈ ਆ ਬਾਹਰ।
ਨੇਰੀ ਕਾਹਦੀ ਆਉਣੀ ਆ? ਆਪਣੇ ਮੁੰਡੇ ਨੂੰ ਬਾਹਰ ਕੱਢ।
ਹਾਏ ਹਾਏ, ਉਹਨੇ ਕੀ ਕਰਤਾ ਵਾ?
ਉਹਨੂੰ ਕੱਢ ਸਹੀ ਬਾਹਰ, ਫੇਰ ਦੱਸਾਂਗੇ ਕੀ ਕਰਤਾ ਵਾ।
ਮੈਨੂੰ ਗੱਲ ਦਾ ਤਾਂ ਪਤਾ ਲੱਗੇ।
ਮੇਰੀ ਗੱਲ ਸੁਣ ਲੈ, ਸਾਰੇ ਮੁਲਕ ਨਾਲ ਲੜਾਈਆਂ ਲੈਂਦਾ ਫਿਰਦਾ, ਸਾਡੇ ਮੁੰਡੇ ਨੂੰ ਜਾ ਕੇ ਸਤਾਉਂਦਾ ਵਾ ਜਗਤ ਗਰਾਉਂਡੇ।
ਸਤਾਉਂਦਾ ਕੀ, ਅੱਜ ਤੇ ਵਿਚਾਰੇ ਦੇ ਹੱਥੀਂ ਪੈ ਗਿਆ।
ਉਹੋ ਤੇ ਗੱਲ ਵਾ।
ਨਹੀਂ, ਮੇਰੀ ਗੱਲ ਸੁਣੋ, ਤੁਹਾਡਾ ਮੁੰਡਾ ਚੂਚਾ ਵਾ ਵੀ ਇਹ ਸਤਾਉਂਦਾ ਵਾ?
ਚੂਚੇ ਦਾ ਨਹੀਂ ਮੈਨੂੰ ਪਤਾ, ਜੇ ਚੀਜ਼ਾਂ ਲੈ ਆਉਂਦੇ ਜੇ ਤੇ ਇਹਦਾ ਜ਼ਰੂਰੀ ਮਤਲਬ ਥੋੜੀ ਹੁੰਦਾ ਵਾ ਜਾ ਕੇ ਨਿਆਣੇ ਨੂੰ ਸਤਾਓ ਤੁਸੀਂ। ਉਹਨੂੰ ਰਵਾਇਆ ਵਿਚਾਰੇ ਨੂੰ, ਉਹਨੂੰ ਕੁੱਟਿਆ ਗਰਾਊਂਡ ਵਿੱਚ ਜਾ ਕੇ।
ਮੇਰੀ ਗੱਲ ਸੁਣ ਲਾ, ਮੈਂ ਨਾ ਸੁਖਜਿੰਦਰ ਨਾਲ ਗੱਲ ਅੱਜ ਕਰਨਾ ਵਾ, ਅੱਜ ਕੱਟੀ ਕੱਟਾ ਕੱਢ ਹੀ ਜਾਣਾ ਸਾਰਾ।
ਨਹੀਂ, ਉਹਨਾਂ ਨਾਲ ਕਾਹਦੀ ਗੱਲ ਕਰਨੀ ਆ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ, ਉਹ ਬੰਬੀ ਤੇ ਗਏ ਆ, ਹੈ ਨੀ ਗੇ ਘਰ।
ਤੇਰੇ ਨਾਲ ਕਾਹਦੀ ਗੱਲ ਕਰੀਏ?
ਵੇਖਿਆ ਮੇਰਾ ਕਪੱਤ।
ਉਹੋ ਤੇ ਗੱਲ ਵਾ।
ਇਹਦਾ ਇਰਾਦਾ ਆ ਵੀ ਮੇਰੇ ਨਾਲ ਵੱਧ ਘੱਟ ਗੱਲਾਂ ਕਰਨਗੇ, ਆਊਗਾ ਤਾਂ ਤੇ ਕੰਨ ਭਰੂੰਗੀ ਤੇ ਇਹਨਾਂ ਦੇ ਘਰ ਘੱਲੂੰਗੀ।
ਨਹੀਂ।
ਉਹ ਮੁੰਡਾ ਤੇ ਹੁਣ ਮੈਂ ਵੜਦਾ ਵੇਖਿਆ ਇੱਥੇ ਘਰ।
ਨਿਆਣੇ ਜੇ ਮਾੜੀ ਮੋਟੀ ਗੱਲ ਇੱਕ ਦੂਜੇ ਨਾਲ ਕਰ ਹੀ ਲੈਂਦੇ ਆ, ਤੁਸੀਂ ਤੇ ਦੋਵੇਂ ਜੀ ਉਸੇ ਉੱਡ ਕੇ ਸਾਡੇ ਘਰ ਆ ਜਾਂਦੇ ਜੇ ਲਾਮਾ ਲੈ ਕੇ।
ਆਉਣਾ ਨਹੀਂ?
ਕੋਈ ਅਕਲ ਨੂੰ ਹੱਥ ਮਾਰੋ, ਸਿਆਣੇ ਬਿਆਣੇ ਹੋਏ ਜੇ ਹੁਣ ਤੁਸੀਂ।
ਮਾੜੀ ਮੋਟੀ ਗੱਲ ਨਹੀਂ ਆ, ਮੁੰਡੇ ਨੂੰ ਕੁੱਟਿਆ ਵਾ ਉਹਨੇ, ਠੀਕ ਆ?
ਤੇ ਹੁਣ ਫੇਰ ਜਾਨੋਂ ਮਾਰ ਦੇਣਾ ਮੇਰੇ ਮੁੰਡੇ ਨੂੰ।
ਜੇ ਸੱਟ ਪਿੱਟ ਲਾ ਦਿੰਦਾ ਤੇ ਆਪਾਂ ਕਿੱਧਰ ਨੂੰ ਜਾਣਾ ਸੀਗਾ?
ਨਾ ਬਸ, ਉਹ ਤੇ ਨਿਆਣਾ ਸੀ, ਉਹਨੂੰ ਸੱਟ ਪੇਟ ਲੱਗ ਚੱਲੀ ਸੀ।
ਇਹਦੇ ਮੂੰਹ ਲੱਗ, ਉਹ ਬੰਦਾ ਲੱਭਦਾ। ਉਹ ਮੇਰੀ ਗੱਲ ਸੁਣ ਲੈ, ਹੁਣੇ ਮੈਂ ਭਾ ਨੂੰ ਘਰ ਵੜਦਾ ਵੇਖਿਆ ਇੱਥੇ।
ਉਹ ਨੀ ਗੇ ਘਰ ਹੈਗੇ। ਤੁਸੀਂ ਲੜਾਈ ਵਾਸਤੇ ਨਾ ਸਿੰਗ ਖੜੇ ਹੀ ਰੱਖਦੇ ਹੁੰਦੇ ਜੇ।
ਉਹ ਸਿੰਗ ਕਾਹਦੇ ਖੜੇ ਕਰਨੇ?
ਜਾਓ, ਜਾ ਕੇ ਆਪਣਾ ਕੰਮ ਕਰੋ।
ਆ ਵੇਖ ਇਹਦਾ ਹਾਲ।
ਉਹੋ ਤੇ ਗੱਲ ਵਾ।
ਸਾਨੂੰ ਘਰੋਂ ਬਾਹਰ ਕੱਢਣ
ਸੱਚੀ ਹੋਣ ਡਈ ਉਹ।
ਨਹੀਂ, ਆਵੇ ਜੋੜੇ ਤੁਹਾਡੇ ਗਾੜੀ ਹੱਥ, ਜਾਓ ਜਾ ਕੇ ਆਪਣਾ ਕੰਮ ਧੰਦਾ ਕਰੋ।
ਮੇਰੀ ਗੱਲ ਸੁਣ, ਆਪਣੇ ਮੁੰਡੇ ਨੂੰ ਸੰਭਾਲ ਕੇ ਰੱਖਿਆ ਕਰ।
ਕੋਈ ਨਹੀਂ, ਮੈਂ ਸੰਭਾਲਿਆ ਹੀ ਆ, ਤੁਸੀਂ ਆਪਣੇ ਨੂੰ ਸੰਭਾਲੋ। ਜਾਓ ਜਾ ਕੇ ਕੰਮ ਕਰੋ ਆਪਣਾ।
ਆਓ ਜੀ ਚੱਲੀਏ, ਰਹਿਣ ਦੋ ਇਹਨੂੰ।
ਜਾ, ਜਾ, ਜਾ।
ਚੱਲ, ਚੱਲ, ਆ ਜਾਓ।
ਨਿਆਣਾ ਆਪਣਾ ਨਹੀਂ ਚੰਗਾ ਤੇ ਲੜਨ ਆ ਜਾਂਦੇ ਝੱਟ। ਇਹਦੇ ਵਾਲੀ ਤੋਂ ਹੀ ਹੱਦ ਹੋ ਗਈ ਆ। ਆਪਣੇ ਨਿਆਣੇ 'ਚ ਕਦੀ ਇਹਨੇ ਗਲਤੀ ਕੱਢੀ ਨੀ ਗੀ, ਨਾਲ ਖਸਮ ਨੂੰ ਚੁੱਕਦੀ ਆ, ਅਗਲੇ ਦੇ ਘਰ ਭੱਜੀ ਆਉਂਦੀ ਆ। ਤੇਰੇ ਹੀ ਮੁੰਡੇ 'ਚ ਕਸੂਰ ਵਾ, ਤੇਰੇ ਹੀ ਮੁੰਡੇ 'ਚ ਕਸੂਰ ਵਾ। ਗਾਂਹ ਆ ਜਰੀਕ, ਤੈਨੂੰ ਠੰਡ ਪਾ ਕੇ ਘੱਲਾਂ।
ਵੇਖ ਲੈ ਜ਼ਬਾਨ ਇਹਦੀ ਕਿਸ ਤਰ੍ਹਾਂ ਚੱਲਣ ਡਈ ਸੀ।
ਕੋਈ ਗੱਲ ਨਹੀਂ, ਵੇਖ ਲਾਂਗੇ ਇਹਨੂੰ।
ਹੈਗੀ ਝੂਠੀ ਆ, ਮੁੰਡਾ ਘਰੇ ਹੀ ਇਹਦਾ।
ਮੈਨੂੰ ਪਤਾ ਅੰਦਰ ਵਾੜੇ ਦੋਵੇਂ ਹੀ ਇਹਨੇ।
ਆਹੋ।
ਹੈਂ? ਬੰਦਾ ਵੀ ਇਹਦਾ ਘਰ ਵਾ ਤੇ ਮੁੰਡਾ ਵੀ ਇਹਦਾ ਘਰੇ ਹੀ ਆ, ਤੇ ਸਾਨੂੰ ਬਾਹਰ ਕੱਢਤਾ ਗੇਟ ਚੋਂ ਹੀ। ਕੋਈ ਗੱਲ ਨਹੀਂ, ਇਹਦੀ ਵਾਰੀ ਨਹੀਂ ਆਉਣੀ, ਇਹਨੂੰ ਆ ਲੈਣ ਦੇ ਸਾਡੇ ਘਰ ਹੁਣ ਕਿਸੇ ਦਿਨ।
ਨਹੀਂ, ਨਹੀਂ, ਇਸ ਤਰ੍ਹਾਂ ਹੀ ਹੋਊਗਾ।
ਇਹਨੂੰ ਤਾਂ ਮੱਤ ਅਸੀਂ ਦੇਵਾਂਗੇ ਨਾ ਹੁਣ।
ਇਹ ਬੇਇੱਜ਼ਤੀ।
ਮੰਮੀ, ਲੈ ਆਓ ਚਾਹ।
ਵੇ ਆ ਗਈ, ਆ ਗਈ ਆ।
ਮੰਮੀ ਨੂੰ ਪੁੱਛਦਾ ਬਾਹਰ ਕਾ ਇੰਨਾ ਰੌਲਾ ਕਾਹਲੀ ਪੈਣ ਡਿਆ ਸੀ।
ਓ ਆ ਜਾਓ ਹੁਣ।
ਲੈ ਫੜ ਚਾਹ ਤੇ ਪੀ ਹਾਂ।
ਕਦੋਂ ਦਾ ਕਿਹਾ ਤੁਹਾਨੂੰ ਮੈਂ।
ਮੇਰੀ ਇੱਕ ਗੱਲ ਹੋਰ ਸੁਣ। ਉੱਥੇ ਗਰਾਊਂਡ ਵਿੱਚ ਕੀ ਚੰਦ ਚਾੜ੍ਹ ਕੇ ਆਇਆ ਵਾ?
ਗਰਾਊਂਡ 'ਚ? ਓ ਮੰਮੀ, ਕੀ ਕਹਿ ਤਾ ਵਾ ਮੈਂ?
ਵੇ ਉਹ ਗਵਾਂਢਣ ਆਈ ਸੀ, ਆਂਦੀ ਸੀ ਵੀ ਮੇਰੇ ਮੁੰਡੇ ਨੂੰ ਛੇੜਦਾ ਵਾ, ਵੀ ਮੈਂ ਮੋਟਰਸਾਈਕਲ ਲੈ ਲਿਆ ਵਾ ਤੇ ਤੂੰ ਨਹੀਂ ਲਿਆ। ਆਹੋ, ਆਂਦੀ ਇਹਨੂੰ ਰਵਾਇਆ, ਕੁੱਟਿਆ ਵੀ ਆਨੂੰ।
ਮੇਰੀ ਇੱਕ ਮਿੰਟ ਗੱਲ ਸੁਣ, ਮੈਂ ਮੋਟਰਸਾਈਕਲ ਲੈ ਕੇ ਗਿਆ ਗਰਾਊਂਡ 'ਚ, ਇਹ ਉੱਥੇ ਖਲੋਤਾ।
ਵੀ ਉਹਦੀ ਮਾਂ ਤੇ ਕਹਿਣ ਡਈ ਸੀ ਵੀ ਮੇਰੇ ਮੁੰਡੇ ਨੂੰ ਕੁੱਟਿਆ ਹੀ ਬੜਾ ਗਰਾਊਂਡ ਵਿੱਚ, ਕੁੱਟਿਆ ਸੀ ਤੂੰ ਉਹਨੂੰ?
ਮੰਮੀ, ਉਹ ਕੁੱਟ ਖਾਣ ਵਾਲਾ ਹੈਗਾ ਸੀ? ਪਹਿਲਾਂ ਤੇ ਉਹ ਮੈਨੂੰ ਧੱਕੇ ਮਾਰਦਾ ਸੀ, ਮੈਂ ਤਾਂ ਉਹਨਾਂ ਮੂੰਹ ਨਾਲ ਗੱਲ ਕਰਨ ਡਿਆ ਸੀ।
ਚੱਲ ਕੋਈ ਨਹੀਂ, ਮਾਰਦਾ ਸੀ ਨਾ ਧੱਕੇ, ਅੱਜ ਤੇ ਉਹ ਆਈ ਨਾ ਲੜਨ, ਤੇ ਫਿਰ ਮੈਂ ਜਾਊਂਗੀ ਵੀ ਆਪਣੇ ਮੁੰਡੇ ਨੂੰ ਸੁਧਾਰ। ਦੂਜਿਆਂ ਦੇ ਘਰ ਜੋ ਆਉਂਦੀ ਆ ਲੜਨ, ਇਹਨੂੰ ਵੀ ਪੁੱਛ ਵੀ ਇਹ ਕੀ ਕਰਦਾ ਵਾ, ਇਹ ਧੱਕੇ ਮਾਰਦਾ ਸੀ, ਤੇ ਜੇ ਇਹਨੂੰ ਵੱਜ ਗਈ ਹੋਊ ਇੱਕ ਅੱਧੀ ਤਾਂ ਆਖਰ ਆ ਗਈ ਆ।
ਉਹ ਤੁਸੀਂ ਤੇ ਮੇਰੇ ਸਿਰ ਪੀੜ ਲਾਤੀ ਆ, ਮੈਂ ਉਹਨੂੰ ਕੋਈ ਗੱਲ ਹੀ ਨਹੀਂ ਕੀਤੀ।
ਖਾ, ਮੈਨੂੰ ਗੁੱਸਾ ਹੀ ਚੜ੍ਹ ਗਿਆ ਜਦੋਂ ਦੋਵੇਂ ਜੀ ਭੱਜੇ ਆਏ ਸਾਡੇ ਘਰ ਵੱਲ ਨੂੰ।
ਵੇਖ ਓਏ, ਨਾ ਮੈਂ ਕੋਈ ਗੱਲ ਕੀਤੀ ਨਾ ਬਾਤ, ਇੱਥੇ ਆਣ ਕੇ ਤੇ ਝੂਠਾ ਨਾਂ ਲਾ ਗਈ ਓ ਇਹ ਵੀ ਇਹਨੇ ਕੁੱਟਿਆ ਵਾ। ਹੱਥ ਤੇ ਮੇਰੇ ਉਹ ਪੈਣ ਡਿਆ ਸੀ। ਕੋਈ ਗੱਲ ਨਹੀਂ, ਕੱਲ੍ਹ ਮਿਲ ਲੈਂਦੇ ਗਰਾਊਂਡ 'ਚ। ਅੱਜ ਤੇ ਕੱਖ ਕਿਹਾ ਨਹੀਂ ਆ, ਤੇ ਜੇ ਕੱਲ੍ਹ ਮਿਲਿਆ ਫਿਰ ਮੈਂ ਸੱਚੀ ਚਪੇੜਾਂ ਮਾਰ ਆਉਣੀਆਂ।
ਰਮਨ।
ਹਾਂਜੀ।
ਆ ਗੱਲ ਸੁਣ ਮੇਰੀ।
ਹਾਂਜੀ, ਦੱਸੋ।
ਬਾਹਰ ਕਿਉਂ ਰੌਲਾ ਪੈਣ ਡਿਆ ਸੀ? ਡਏ ਸੀ ਮਾਂ ਪੁੱਤ ਤੁਸੀਂ ਰੌਲਾ ਪਾਉਣ।
ਹਾਏ ਹਾਏ, ਰੌਲਾ ਕੀ ਪਾਉਣਾ ਵਾ?
ਹਾਂ।
ਕਰਨ ਕਿਤੇ ਗਰਾਊਂਡੇ ਗਿਆ ਹੋਣਾ ਵਾ।
ਅੱਛਾ।
ਮੋਟਰਸਾਈਕਲ ਲੈ ਕੇ।
ਹਾਂ।
ਤੇ ਮੁੰਡੇ ਵੇਖਣ ਡਏ ਪਏ ਵੀ ਚੱਲ ਆ ਵਧੀਆ ਕੀਤਾ ਤੂੰ ਮੋਟਰਸਾਈਕਲ ਲੈ ਲਿਆ ਵਾ।
ਅੱਛਾ।
ਤੇ ਇਹਦਾ ਮੁੰਡਾ ਇਹ ਲਾਗੇ ਖਲੋਤਾ ਸੀ ਤੇ ਕਰਨ ਨੇ ਕਿਤੇ ਪੁੱਛ ਲਿਆ ਵੀ ਤੂੰ ਨਹੀਂ ਲੈਣਾ?
ਅੱਛਾ।
ਤੇ ਗਾੜੀਓਂ ਜਿੱਦਾਂ ਬੰਦਾ ਸੜਦਾ ਜਿਹਾ ਵਾ, ਹਾਂ। ਕੋਈ ਨਹੀਂ ਲੱਲਾਂਗੇ, ਜਦੋਂ ਲਵਾਂਗੇ ਤੇਰੇ ਨਾਲੋਂ ਵਧੀਆ ਹੀ ਲਵਾਂਗੇ। ਏਦਾਂ ਦੀਆਂ ਗੱਲਾਂ ਡਹਿ ਪਿਆ ਕਰਨ।
ਅੱਛਾ।
ਆਂਦਾ ਵੀ ਮੈਨੂੰ ਧੱਕੇ ਡਹਿ ਪਿਆ ਮਾਰਨ, ਤੇ ਜਦੋਂ ਮੈਨੂੰ ਧੱਕੇ ਮਾਰੇ ਤੇ ਮੈਂ ਵੀ ਮਾਰਤਾ।
ਇਹਨੂੰ, ਉਹਦੇ ਨੂੰ?
ਆਹੋ।
ਅੱਛਾ।
ਤੇ ਇਹਦੇ ਵਿੱਚ ਕਿਹੜੀ ਗੱਲ ਆ?
ਇਹਦੇ ਵਿੱਚ ਤਾਂ ਕੋਈ ਗੱਲ ਨਹੀਂ, ਜਦੋਂ ਉਹਨੇ ਮਾਰਿਆ ਤੇ ਫਿਰ ਉਹਨੇ ਹੀ ਮਾਰਤਾ ਧੱਕਾ।
ਤੇ ਨਾਲੇ ਨਿਆਣੇ ਤਾਂ ਲੜਦੇ ਹੀ ਰਹਿੰਦੇ ਆ।
ਹਾਂ।
ਉਹਨੇ ਹੁੱਤ ਨਹੀਂ ਸਹੀ, ਮੁੰਡੇ ਨੇ ਆਣ ਕੇ ਕਿਤੇ ਘਰ ਦੱਸਿਆ ਹੋਣਾ ਵੀ ਮੈਨੂੰ ਕੁੱਟਿਆ ਹੀ ਬੜਾ ਵਾ, ਉਹਨੇ ਤਾਂ ਮੈਨੂੰ ਗਰਾਊਂਡ ਵਿੱਚ ਢਾਹ ਲਿਆ।
ਅੱਛਾ।
ਤੇ ਉਹ ਦੋਵੇਂ ਜੀ ਆ ਗਏ ਗੇਟ ਗਾੜੀ।
ਲੜਨ ਵਾਸਤੇ?
ਆਹੋ, ਕੱਢ ਉਹਨੂੰ ਬਾਹਰ, ਕਿੱਥੇ ਆ ਤੇਰਾ ਮੁੰਡਾ? ਮੈਂ ਕਿਹਾ ਹੋਇਆ ਕੀ, ਮੈਨੂੰ ਦੱਸ ਤੇ ਸਹੀ।
ਅੱਛਾ।
ਦੱਸਣਾ ਕੀ ਆ, ਮੇਰੇ ਮੁੰਡੇ ਨੂੰ ਨਾਲੇ ਕੁੱਟਿਆ ਵਾ, ਨਾਲੇ ਭੂਏ ਚੜਾਉਂਦਾ ਵਾ। ਜੇ ਚੀਜ਼ ਲੱਲੀ ਆ ਨਾ, ਤੇ ਉਹਨੂੰ ਕਹੋ ਵੀ ਚੁੱਪ ਕੀਤਾ ਰਿਹਾ ਕਰ।
ਤੇ ਤੂੰ ਮੈਨੂੰ ਦੱਸਿਆ ਹੀ ਨਹੀਂ।
ਹਾਏ ਹਾਏ, ਮੈਂ ਤੁਹਾਨੂੰ ਕੀ ਦੱਸਦੀ? ਜੇ ਦੱਸਦੀ ਨਾ ਤੇ ਇੱਥੇ ਹੁਣੇ ਜੰਗ ਹੋ ਜਾਣਾ ਸੀ। ਮੈਂ ਤਾਂ ਹੱਥ ਜੋੜੇ, ਮੈਂ ਕਿਹਾ ਜਾਓ ਜਾ ਕੇ ਤਾਂ ਆਪਣੇ ਘਰ ਬਹੋ। ਨਿਆਣੇ ਦੀ ਮਾਸਾ ਕੁ ਗੱਲ ਹੁੰਦੀ ਆ, ਖਸਮ ਨੂੰ ਚੁੱਕਦੀਆਂ ਨਾਲ ਤੇ ਉਸੇ ਵੇਲੇ ਲੜਨ ਤੁਰ ਪੈਂਦੀਆਂ, ਕੋਈ ਅਕਲ ਨੂੰ ਹੱਥ ਮਾਰਿਆ ਕਰ। ਸਿਆਣੀ ਹੋਈ ਆ ਹੁਣ।
ਚੱਲ ਜੇ ਨਿਆਣੇ ਆਪਸ ਚ ਉਹਦੀ ਲੜ ਈ ਪਏ ਸੀ ਤੇ ਤੂੰ ਫੋਨ ਤੇ ਪੁੱਛ ਲਾ।
ਨਾ ਨਾ, ਉਹ ਤੇ ਜੰਗ ਕਰਨ ਆਈ ਸੀ। ਫਿਰ ਮੈਂ ਕਰਨ ਨੂੰ ਇਹੋ ਗੱਲ ਕਹਿਣ ਡਈ ਹਾਂ, ਮੈਂ ਕਿਹਾ ਵੱਢਣ ਵਾਲਾ ਤੂੰ ਆ, ਤੂੰ ਕਿਉਂ ਮੋਟਰਸਾਈਕਲ ਲੈ ਕੇ ਗਿਆ? ਤੂੰ ਘਰੇ ਰਹਿਣ ਦਿੰਦਾ ਤੇ ਤੁਰ ਕੇ ਜਾਂਦਾ ਫਿਰ।
ਤੇ ਨਾਲੇ ਉਹ ਲਵੇ ਨਾ ਲਵੇ, ਇਹਨੂੰ ਕੀ?
ਆਹ ਤੈਨੂੰ ਕੀ ਲੋੜ ਆ ਕਹਿਣ ਦੀ?
ਔਲਾਦ ਆਪਣੀ ਵੀ ਕਦੋਂ ਚੰਗੀ ਆ।
ਹਾਂ, ਗੱਲ ਹੋਈ ਸੀ ਤਾਂ ਰੌਲਾ ਪੈਣ ਡਿਆ, ਹੋਰ ਰੌਲਾ ਕੀ ਪੈਣਾ ਸੀ?
ਮੈਂ ਪਤਾ ਨਹੀਂ ਕੀ ਹੋ ਗਿਆ।
ਪਹਿਲਾਂ ਤਾਂ ਬੂਹਾ ਵੱਟ ਵੱਟ ਮਾਰੀ ਜਾਵੇ, ਤਾਂ ਹੀ ਤੁਹਾਨੂੰ ਮੈਂ ਕਿਹਾ ਸੀ ਵੀ ਵੇਖੋ, ਤੇ ਜਦੋਂ ਨਹੀਂ ਖੜਕਾਉਣੋਂ ਹਟਦੇ ਫਿਰ ਤਾਂ ਹੀ ਆਪ ਗਈ ਹਾਂ ਮੈਂ।
ਉਹ ਚੱਲ ਰੰਨ ਨੇ ਤੇ ਆਉਣਾ ਹੀ ਆਉਣਾ, ਤੇ ਉਹ ਨਾਲ ਕੀ ਕਰਨ ਆਇਆ ਸੀ?
ਹਾਏ, ਉਹ ਤਾਂ ਭੱਜੇ ਆਉਣ ਅੰਦਰ ਨੂੰ, ਜਿੱਦਾਂ ਆਣ ਕੇ ਅਗਲੇ ਬੰਦੇ ਨੂੰ ਢਾਹ ਹੀ ਲੈਣਾ ਹੁੰਦਾ ਵਾ। ਇਹ ਅੰਦਰ ਹੀ ਆ ਭਾ, ਅੰਦਰ ਹੀ ਆ, ਮੈਂ ਅੰਦਰ ਵੜਦਾ ਵੇਖਿਆ। ਮੈਂ ਕਿਹਾ ਬੰਬੀ ਤੇ ਗਿਆ ਵਾ, ਹੈ ਨੀਗਾ ਘਰ, ਜਾਓ ਜਾ ਕੇ ਤਾਂ ਆਪਣਾ ਕੰਮ ਕਰੋ।
ਤੂੰ ਮੈਨੂੰ ਦੱਸਦੀ ਤੇ ਫਿਰ ਉਹਨੂੰ ਭਜਾਉਂਦੇ ਇਹਨਾਂ ਨੂੰ।
ਉਹ ਵੀ ਉਦਾਂ ਦਾ ਹੀ ਆ, ਜਿੱਦਾਂ ਕਹਿੰਦੀ ਉਦਾਂ ਹੀ ਭੱਜ ਪੈਂਦਾ ਵਾ ਵੀ ਤੂੰ ਹੀ ਅਕਲ ਕਰ ਲੈ ਥੋੜੀ ਬਹੁਤੀ।
ਇਹ ਥੋੜਾ ਵਾ ਵੀ ਨਿਆਣਿਆਂ ਨੇ ਕੋਈ ਗੱਲ ਕੀਤੀ ਤੇ ਉਸ ਵੇਲੇ ਭੱਜ ਗਿਆ ਇਹਨੂੰ ਆ ਜਾਣਾ।
ਤੇ ਮੈਂ ਕਿਹਾ ਹੁਣ ਮੈਂ ਹੋਵਾਂ ਤੇ ਮੈਂ ਵੀ ਉਸੇ ਵੇਲੇ ਚੱਲ ਜਾਂ ਤੁਹਾਡੇ ਘਰ ਵੀ ਧੱਕਾ ਤੇ ਤੇਰੇ ਮੁੰਡੇ ਨੇ ਮਾਰਿਆ ਸੀ।
ਚੱਲ ਹੁਣ ਛੱਡ ਠਾਂ, ਨਿਆਣਿਆਂ ਲੜ ਲੁੜ ਕੇ ਫਿਰ ਇਕੱਠੇ ਹੋ ਜਾਣਾ ਵਾ ਤੇ ਫਿਰ ਗੱਲ ਵੱਧ ਜਾਣੀ ਹੈ।
ਮੈਂ ਤਾਂ ਛੱਡ ਹੀ ਦੇਣਾ ਵਾ, ਪਰ ਉਹਨੂੰ ਅਕਲ ਨਹੀਂ ਆਉਂਦੀ।
ਜੇ ਅਕਲ ਹੁੰਦੀ ਤੇ ਇਦਾਂ ਹੁੰਦੀ?
ਮਾਸਾ ਕੁ ਗੱਲ ਹੁੰਦੀ ਤੇ ਭੱਜ ਆਉਂਦੀ ਲੜਨ, ਮਾਸਾ ਕੁ ਗੱਲ ਹੁੰਦੀ ਤੇ ਭੱਜ ਆਉਂਦੀ ਆ ਲੜਨ। ਕਰਨ ਨੂੰ ਮੈਂ ਕਹਿਣਾ ਮੇਰੇ ਮੁੰਡੇ ਨੂੰ ਖਵਾਇਆ ਹੀ ਨਾ ਕਰ। ਇੱਕ ਦੀਆਂ ਘਰ ਆਣ ਕੇ ਚਾਰ ਦੱਸਦਾ ਵਾ, ਮੈਨੂੰ ਆਹ ਕਿਹਾ ਤੇ ਮੈਨੂੰ ਆਹ ਕਿਹਾ।
ਰਮਨ, ਨਿਆਣੇ ਚੱਲ ਇੱਕ ਦੂਜੇ ਨਾਲ ਕਰਦੇ ਹੀ ਆ, ਬਾਹਰ ਲੜ ਵੀ ਪੈਂਦੇ ਆ, ਕਈ ਕੁਛ ਹੋ ਜਾਂਦਾ ਵਾ।
ਚੱਲ ਕੋਈ ਨਹੀਂ, ਜੇ ਕਰਨ ਨੇ ਕਹਿਤਾ ਤੇ ਉਹਦੇ ਮੂੰਹ 'ਚ ਜ਼ਬਾਨ ਹੈ ਨਹੀਂ, ਉਹ ਗੂੰਗਾ ਵਾ ਵੀ ਉਹ ਗਾੜੀਓਂ ਕੋਈ ਗੱਲ ਨਹੀਂ ਕਰਦਾ? ਜ਼ਬਾਨ ਤੇ ਉਹਦੀ ਤੁਸੀਂ ਵੇਖੀ ਆ ਕਿੱਦਾਂ ਪਟਰ ਪਟਰ ਜਵਾਬ ਦਿੰਦਾ।
ਉਹ ਜ਼ਬਾਨ ਚਲਾਉਂਦਾ, ਪਰ ਹੁਣ ਮਾਂ ਦੇ ਸਾਹਮਣੇ ਤੇ ਆਣ ਕੇ ਕਹਿਤਾ ਹੋਊਗਾ ਵੀ ਨਹੀਂ, ਮੈਂ ਗੱਲ ਕੋਈ ਨਹੀਂ ਕੀਤੀ ਤੇ ਮੈਨੂੰ ਕਰਨ ਨੇ ਮਾਰਿਆ ਤੇ ਐਉਂ ਕਰਤਾ।
ਅਥਰੂ ਸੁੱਟੇ ਹੋਣੇ ਆ ਦੋ ਤੇ ਉਹ ਭੱਜ ਪਈ ਇੱਧਰ ਨੂੰ ਵੀ ਕੋਈ ਨਹੀਂ, ਮੈਂ ਕਰਨ ਦੀ ਹੁਣ ਜਾਨ ਕੱਢ ਕੇ ਆਉਂਗੀ ਘਰ।
ਨਿਆਣਿਆਂ ਤੋਂ ਤਾਂ ਰਮਨ ਲੜਨਾ ਨਹੀਂ ਚਾਹੀਦਾ, ਇਹਨਾਂ ਨੇ ਫੇਰ ਇੱਕ ਮਿੱਕ ਹੋ ਜਾਣਾ ਵਾ।
ਪਰ ਉਹ ਤਾਂ ਉਹਨੂੰ ਸਮਝ ਚਾਹੀਦੀ ਆ ਨਾ, ਮੈਂ ਕਿਹੜੀ ਉਹਦੇ ਘਰ ਗਈ ਆ, ਉਹੀ ਆਈ ਇੱਥੇ।
ਓਏ ਆਈ ਤੇ ਹੈਗੀ ਆ, ਚੱਲ ਹੁਣ ਕੀ ਕਰਨਾ ਫਿਰ।
ਤੇ ਉਹਨੂੰ ਵੀ ਬਾਤ ਸਮਝਾਏ ਮਿਲੂਗਾ ਨਾ ਵੀ ਉਹਦਾ ਮਗਰ ਲੱਗ ਕੇ ਨਾ ਤੇ ਉਸੇ ਵੇਲੇ ਨਾ ਭੱਜਾਇਆ ਕਰ।
ਜੇ ਉਹ ਕਈ ਰੌਲਾ ਪਾਉਂਦੀ ਸੀ ਘਰ ਤੇ ਤੂੰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਪੁੱਛ ਲੂੰਗਾ ਆਪੇ ਹੀ। ਤੂੰ ਨਾਲ ਆ ਗਿਆ ਸਗੋਂ ਬਰਾਬਰ ਲੜਨ।
ਹਾਏ ਹਾਏ, ਜਿੱਦਾਂ ਉਹ ਬੋਲਣ ਡਿਆ ਸੀ ਨਾ, ਜੇ ਤੁਸੀਂ ਵੀ ਸਾਹਮਣੇ ਹੁੰਦੇ ਨਾ ਤੇ ਬੋਲਾ ਬਲਾਈ ਇੱਥੇ ਹੋ ਜਾਣੀ ਸੀ।
ਇਹ ਤਾਂ ਫਿਰ ਬੁੜੀਆਂ ਨੇ ਮਾੜਾ ਤੇ।
ਆਹੋ, ਚੱਲ ਮੈਂ ਸਬਜ਼ੀ ਰੱਖੀ, ਮੈਂ ਸਬਜ਼ੀ ਵੇਖ ਲਾਂ।
ਚੱਲ ਵੇਖ ਲਾ। ਮੈਨੂੰ ਤੇ ਇਹਨਾਂ ਦੋਵਾਂ ਜੀਆਂ ਦੀ ਸਮਝ ਨਹੀਂ ਆਉਂਦੀ, ਚੰਗੇ ਭਲੇ ਸਿਆਣੇ ਪੜ੍ਹੇ ਲਿਖੇ ਆ। ਚੱਲ ਜੇ ਨਿਆਣੇ ਉੱਥੇ ਲੜ ਪਏ ਆ ਤਾਂ ਤੁਸੀਂ ਕਹੋ ਵੀ ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਹੀ ਪੁੱਛ ਲੂੰਗੀ ਉਹਨੂੰ, ਤੇ ਆਪੇ ਗੱਲ ਮੁੱਕ ਜਾਂਦੀ। ਨਾਲ ਖਸਮ ਨੂੰ ਲੈ ਕੇ ਭੱਜੀ ਆਈ ਵੀ ਜਿੱਦਾਂ ਮਾਰ ਦੇਣਾ ਹੁੰਦਾ। ਪਹਿਲਾਂ ਤੂੰ ਆਪਣੇ ਨਿਆਣੇ ਨੂੰ ਤੇ ਪੁੱਛ ਵੀ ਪੁੱਤ, ਤੂੰ ਹੀ ਕੁਛ ਨਾ ਕੁਛ ਕਿਹਾ ਹੋਊਗਾ ਤੇ ਫੇਰ ਹੀ ਉਹਨੇ ਤੇਰੇ ਕੋਲ ਮਾਰੀ ਹੈ ਚਪੇੜ ਚਪਾੜ। ਭੱਜੀ ਆਈ ਆ, ਕਦੇ ਮਿਲ ਲੈ ਤੇ ਇਹਨੂੰ ਕਰਦਾ ਇਹਦੇ ਨਾਲ ਗੱਲ।